ਬੀਤੇ ਦਿਨੀ ਕਲਾਨੌਰ ਦੇ ਪਿੰਡ ਬਰੀਲਾ ਖੁਰਦ ਦੀ ਇੱਕ ਘਟਨਾ ਸਾਹਮਣੇ ਆਈ, ਜਿੱਥੇ ਕਿ ਅੱਠ ਸਾਲਾ ਲੜਕੀ ਨਾਲ ਇੱਕ ਵਿਅਕਤੀ ਵੱਲੋਂ ਜ਼ਬਰ ਜਨਾਹ ਦੀ ਕੋਸ਼ਿਸ਼ ਕੀਤੀ ਗਈ ਅਤੇ ਪੁਲਿਸ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਕਰਕੇ ਪਰਚਾ ਦਰਜ ਕਰ ਦਿੱਤਾ ਗਿਆ ਅਤੇ ਵਿਅਕਤੀ ਨੂੰ ਕਾਬੂ ਕਰਕੇ ਹਿਰਾਸਤ ਵਿੱਚ ਲੈ ਲਿਆ। ਅਤੇ ਜਿਸ ਤੋਂ ਬਾਅਦ ਅੱਜ ਮਸੀਹ ਭਲਾਈ ਬੋਰਡ ਦੇ ਚੇਅਰਮੈਨ ਦਾਨੀਅਲ ਭੱਟੀ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਿੰਡ ਬਰੇਲਾ ਵਿਖੇ ਪਹੁੰਚੇ ਅਤੇ ਇਸ ਮੌਕੇ ਚੇਅਰਮੈਨ ਦਾਨੀਅਲ ਭੱਟੀ ਨੇ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਪੂਰੀ ਤਰ੍ਹਾਂ ਨਾਲ ਬੱਚੀ ਦੇ ਪਰਿਵਾਰ ਦੇ ਨਾਲ ਹਨ ਅਤੇ ਉਹ ਪਰਿਵਾਰ ਨੂੰ ਪੂਰੀ ਤਰ੍ਹਾਂ ਇਨਸਾਫ ਦਿਵਾਉਣਗੇ ਅਤੇ ਉਹਨਾਂ ਕਿਹਾ ਕਿ ਇਸ ਮਾਮਲੇ ਸੰਬੰਧੀ ਕੋਰਟ ਵਿੱਚ ਆਉਣ ਵਾਲਾ ਖਰਚਾ ਵੀ ਉਹ ਖੁਦ ਪਰਿਵਾਰ ਨੂੰ ਮੁਹੱਈਆ ਕਰਨਗੇ। ਅਤੇ ਚੇਅਰਮੈਨ ਭੱਟੀ ਨੇ ਕਿਹਾ ਕਿ ਦੋਸ਼ੀ ਪਰਿਵਾਰ ਵੱਲੋਂ ਜੋ ਵੀ ਲੜਕੀ ਦੇ ਪਰਿਵਾਰ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ, ਉਹ ਇਸ ਧਮਕੀਆਂ ਦੇਣ ਵਾਲੇ ਵਿਰੁੱਧ ਵੀ ਕਾਰਵਾਈ ਕਰਵਾਉਣਗੇ। ਇਸ ਮੌਕੇ ਪਾਸਟਰ ਗੁਲਸ਼ਨ ਪੋਲ, ਪਾਸਟਰ ਲਾਭ ਸੋਹਣਾ, ਐਸ ਐਮ ਰੰਧਾਵਾ, ਸੁਨੀਲ ਸਾਈ ਅਤੇ ਪਰਿਵਾਰਕ ਮੈਂਬਰ ਵੀ ਮੌਜੂਦ ਸਨ।
ਅ, ਅੱਜ ਸਾਡੇ ਭਾਈਚਾਰੇ ਦੀ ਸ਼ਾਨ ਅ, ਚੇਅਰਮੈਨ ਮਸੀਹ ਭਲਾਈ ਬੋਰਡ ਮਿਸਟਰ ਡੈਨੀਅਲ ਮਸੀਹ ਜੀ ਅ, ਜਿਹੜਾ ਪੀੜਤ ਪਰਿਵਾਰ ਆ, ਉਹਨਾਂ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਨੇ ਔਰ ਇਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਵਾ ਪੰਜਾਬ ਸਰਕਾਰ ਵੱਲੋਂ ਅ, ਕਿ ਕੋਈ ਵੀ ਕਿਸੇ ਵੀ ਕਿਸਮ ਦੀ ਪਰੇਸ਼ਾਨੀ, ਕਿਸੇ ਵੀ ਚੀਜ਼ ਦੀ ਮਦਦ ਜਿਹੜੀ ਆ ਪਰਿਵਾਰ ਨੂੰ ਅ, ਜਿਹੜੀ ਆ ਸਰਕਾਰ ਵੱਲੋਂ ਕੀਤੀ ਜਾਏਗੀ। ਸੋ ਇਹਨਾਂ ਨੇ ਆਸ਼ਵਾਸਨ
ਪਰਸਨਲ ਮੇਰੇ ਵੱਲੋਂ।
ਪਰਸਨਲ ਇਹਨਾਂ ਪਰਸਨਲ ਇਹਨਾਂ ਦਾ ਆਪਣਾ ਚੇਅਰਮੈਨ ਸਾਹਿਬ ਦਾ ਕਹਿਣਾ ਕਿ ਪਰਸਨਲ ਮੇਰੇ ਵੱਲੋਂ ਕੀਤੀ ਜਾਏਗੀ, ਬੜੀ ਵੱਡੀ ਗੱਲ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਕਿਸੇ ਵੀ ਦੁੱਖ ਦੇ ਵਿੱਚ, ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਆ ਕੇ ਕੰਧੇ ਨਾਲ ਕੰਧਾ ਮਿਲਾ ਕੇ ਖੜ ਜਾਣਾ, ਇਹ ਬੜੀ ਵੱਡੀ ਗੱਲ ਹੈ। ਸੋ ਚੇਅਰਮੈਨ ਸਾਹਿਬ ਅੱਜ ਇਹ ਜਿਹੜੀ ਆ ਕਲਾਨੌਰ ਦੀ ਧਰਤੀ ਉੱਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਨੇ। ਦਿਲ ਦੀਆਂ ਡੂੰਘਾਈਆਂ ਤੋਂ ਪਰਿਵਾਰ ਵੱਲੋਂ ਮੈਂ ਇਹ, ਇਹਨਾਂ ਦਾ ਧੰਨਵਾਦ ਕਰਦਾ ਔਰ ਇਹ ਜੋ ਵੀ ਇਹਨਾਂ ਨੇ ਆਸ਼ਵਾਸਨ ਪਰਿਵਾਰ ਨੂੰ ਦਿੱਤਾ, ਔਰ ਮੈਂ ਵੀ ਇਹਨਾਂ ਨੂੰ ਪੂਰੀ ਇਸ ਗੱਲ ਦੀ ਤਸੱਲੀ ਦਿਵਾਉਣਾ ਕਿ ਜੋ ਚੇਅਰਮੈਨ ਸਾਹਿਬ ਨੇ ਕਿਹਾ ਉਹਨੂੰ ਕਰਕੇ ਵਿਖਾਉਣਗੇ। ਇਹ ਨਹੀਂ ਕਿ ਗੱਲ ਕਰਨੀ ਤੇ ਕਥਨੀ ਵਿੱਚ ਫਰਕ ਹੈ। ਚੇਅਰਮੈਨ ਸਾਹਿਬ ਵੈਸੇ ਦਿਲ ਦੇ ਬਹੁਤ ਸਾਫ਼ ਤੇ ਦਲੇਰ ਬੰਦੇ ਨੇ, ਘਬਰਾਉਣ ਦੀ ਲੋੜ ਨਹੀਂ ਹੈ। ਅੱਜ ਪਰਿਵਾਰ ਦੇ ਵਿੱਚ ਕੋਈ ਵੀ ਕਿਸੇ ਵੀ ਕਰ- ਅਹ ਪ੍ਰਕਾਰ ਦਾ ਕੋਈ ਡਰਦਾ ਜਾਂ ਕਿਸੇ ਵੀ ਜਿੱਦਾਂ ਕਹਿੰਦੇ ਆ ਧਮਕੀਆਂ, ਕੋਈ ਧਮਕੀ ਨਹੀਂ ਦੇ ਸਕਦਾ ਪਰਿਵਾਰ ਨੂੰ, ਕੋਈ ਡਰਾ ਨਹੀਂ ਸਕਦਾ। ਸੋ ਅਸੀਂ ਅੱਜ ਪੂਰੇ ਭਾਈਚਾਰਾ ਇਹ, ਇਸ ਪਰਿਵਾਰ ਦੇ ਨਾਲ ਖੜੇ ਆ ਔਰ ਕਿਸੇ ਵੀ ਮੁ- ਮੁਸੀਬਤ ਦੇ ਵਿੱਚ ਅਸੀਂ ਪਰਿਵਾਰ ਨੂੰ ਪੂਰਾ ਆਸ਼ਵਾਸਨ ਦਿੰਦੇ ਆ, ਚੇਅਰਮੈਨ ਸਾਹਿਬ ਵੱਲੋਂ ਔਰ ਮੇਰੇ ਵੱਲੋਂ ਵੀ ਇਹ ਅਸੀਂ ਇਸ ਪਰਿਵਾਰ ਦੇ ਨਾਲ ਇਨਸਾਫ ਦੀ ਜੰਗ ਜਿਹੜੀ ਆ ਉਹ ਜਿੱਤ ਕੇ ਦਿਖਾਵਾਂਗੇ, ਲਾਸਟ ਤੱਕ ਲੈ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਚੇਅਰਮੈਨ ਸਾਹਿਬ ਕੁਝ ਬੋਲਣਾ ਚਾਹੁੰਦੇ?
ਹਾਂਜੀ ਚੇਅਰਮੈਨ ਸਾਹਿਬ।
ਸਾਰਿਆਂ ਨੂੰ ਜੈ ਮਸੀਹ ਜੀ। ਪਾਸਟਰ ਲਵ ਸੋਨਾ ਜੀ, ਔਰ ਐਸ ਐਮ ਰੰਧਾਵਾ ਜੀ, ਜਦੋਂ ਵੀ ਮੈਨੂੰ ਪਤਾ ਲੱਗਿਆ, ਇਹਨਾਂ ਨਾਲ ਗੱਲਬਾਤ ਹੋਈ, ਅੱਜ ਮੈਂ ਕਲਾਨੌਰ ਵਿੱਚ ਆਇਆ ਹਾਂ, ਪਿੰਡ ਦੇ ਵਿੱਚ, ਔਰ ਪੀੜਿਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਆ ਤੇ ਵਿਸ਼ਵਾਸ ਦਿਵਾਇਆ ਵੀ ਤੁਹਾਡਾ ਥੱਲੜੀ ਕੋਰਟ ਤੋਂ ਲੈ ਕੇ ਹਾਈ ਕੋਰਟ ਤੱਕ ਜਿੰਨਾ ਵੀ ਖਰਚਾ ਆਏਗਾ ਮੈਂ ਕਰਾਂਗਾ। ਇਹ ਧੀ ਤੁਹਾਡੀ ਨਹੀਂ ਹੈ, ਮੇਰੀ ਧੀ ਆ।
ਹਾਲੇਲੂਇਆ।
ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਹਰ ਧੀ ਭੈਣ ਨੂੰ ਆਪਣੀ ਧੀ ਭੈਣ ਸਮਝਦੇ ਹਾਂ ਔਰ ਇੱਜ਼ਤ ਕਰਦੇ ਆਏ ਹਾਂ ਤੇ ਕਰਦੇ ਰਵਾਂਗੇ। ਤੇ ਜੇ ਡਾਉਨ ਡਰਾਉਣ ਧਮਕਾਉਣ ਵਾਲੀ ਗੱਲ ਰਹਿ ਗਈ ਆ, ਉਹ ਨਾ ਕੋਈ ਪਾਸਟਰ ਜੀ ਨੂੰ ਡਰਾਵੇ ਧਮਕਾਵੇ, ਨਾ ਹੀ ਸਾਡੇ ਭਰਾ ਰੰਧਾਵਾ ਸਾਹਿਬ ਨੂੰ ਤੇ ਨਾ ਹੀ ਇਹ ਪਰਿਵਾਰ ਨੂੰ ਹੈਪੀ ਨੂੰ। ਔਰ ਅੰਕਲ ਜੀ ਬੈਠੇ ਨੇ ਨਾਲ, ਮਾਤਾ ਜੀ ਨੇ ਸਾਡੇ। ਅਸੀਂ ਹਮੇਸ਼ਾ ਰਾਤ ਦਿਨ ਪਰਿਵਾਰ ਦੇ ਨਾਲ ਆ। ਮੇਰੇ ਵੱਲੋਂ ਜੋ ਵੀ ਸਪੋਰਟ ਹੈਗੀ ਮੈਂ ਕਹਿਤਾ, ਜੋ ਕਹਿਤਾ ਉਹ ਮੈਂ ਕਰਕੇ ਵਿਖਾਵਾਂਗਾ। ਲਾਸਟ ਤੱਕ ਮੈਂ ਪਰਿਵਾਰ ਦੇ ਨਾਲ ਆ। ਦੋਸ਼ੀਆਂ ਨੂੰ ਸਜ਼ਾ ਦਵਾ ਕੇ ਰੱਖਾਂਗੇ। ਜੇ ਕਿਸੇ ਨੇ ਧਮਕੀ ਲਵਾਈ, ਉਹਦੇ ਖਿਲਾਫ ਵੀ ਐਫ ਆਈ ਆਰ ਦਰਜ ਹੋਏਗੀ ਠੋਕ ਕੇ, ਤੇ ਉਹਨੂੰ ਵੀ ਅੰਦਰ ਕਰਾ ਕੇ ਸੁੱਟਾਂਗੇ।
ਹਾਲੇਲੂਇਆ।
ਸਾਰਿਆਂ ਨੂੰ ਜੈ ਮਸੀਹ ਦੀ।